ਸਵਾਗਤ ਆ ਤੁਹਾਡਾ YouTube channel Punjab Knowledge Point ਤੇ। ਅੱਜ ਦਾ ਆਪਣਾ ਟੌਪਿਕ ਹੈ ਭਾਰਤ ਵਿੱਚ ਪਹਿਲਾ, ਸਭ ਤੋਂ ਪਹਿਲਾਂ ਕੌਣ ਕੀ ਬਣਿਆ। ਹਾਂਜੀ, ਪਹਿਲਾ ਪ੍ਰਸ਼ਨ, ਆਜ਼ਾਦ ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਹਾਂਜੀ, ਪਹਿਲੇ ਪ੍ਰੈਜ਼ੀਡੈਂਟ ਕੌਣ ਨੇ ਆਪਣੇ ਭਾਰਤ ਦੇ? ਹਾਂਜੀ, correct answer C option, Doctor Rajendra Prasad. Next question, Bharat ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ? ਪਹਿਲੇ ਪ੍ਰਾਈਮ ਮਿਨਿਸਟਰ ਕੌਣ ਸਨ ਭਾਰਤ ਦੇ? ਹਾਂਜੀ, correct answer C option, Pandit Jawahar Lal Nehru. Next, Bharat ਦਾ ਪਹਿਲਾ ਭਾਰਤੀ ਗਵਰਨਰ ਜਨਰਲ ਕੌਣ ਸੀ? ਹਾਂਜੀ, ਭਾਰਤੀ ਗਵਰਨਰ ਜਨਰਲ ਇਹਨਾਂ ਨੇ ਕਿਹਾ ਤਾਂ ਕੌਣ ਸੀ? ਹਾਂਜੀ, ਬੀ ਆਪਸ਼ਨ ਸੀ ਰਾਜਾ ਗੋਪਾਲਾਚਾਰੀ ਪਹਿਲੇ ਭਾਰਤੀ ਸਨ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਸੀ? ਹਾਂਜੀ, ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਸਨ ਆਪਣੇ? ਸਭ ਨੂੰ ਪਤਾ ਹੋਊਗਾ ਇਹ ਵੀ ਆਨਸਰ। ਹਾਂਜੀ, ਡੀ ਆਪਸ਼ਨ ਪ੍ਰਤਿਭਾ ਦੇਵੀ ਸਿੰਘ ਪਾਟਿਲ। ਪ੍ਰਤਿਭਾ ਪਾਟਿਲ ਆਪਣੇ ਪਹਿਲੀ ਮਹਿਲਾ ਰਾਸ਼ਟਰਪਤੀ ਸਨ। ਭਾਰਤ ਦੇ ਪਹਿਲੇ ਕਾਨੂੰਨ ਮੰਤਰੀ, ਲਾ ਮਿਨਿਸਟਰ ਕੌਣ ਸਨ? ਹਾਂਜੀ, ਕਾਨੂੰਨ ਮੰਤਰੀ ਕੌਣ ਸਨ ਆਪਣੇ? ਹਾਂਜੀ, correct answer B option, Doctor B R Ambedkar. Next question ਦੇਖਦੇ ਹਾਂ, ਨੋਬਲ ਪੁਰਸਕਾਰ ਜਿੱਤਣ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, ਨੋਬਲ ਪੁਰਸਕਾਰ ਕਿਸ ਨੂੰ ਮਿਲਿਆ ਸੀ ਪਹਿਲੀ ਵਾਰ? ਹਾਂਜੀ, correct answer C option Rabindranath Tagore ਨੂੰ 1913 ਦੇ ਵਿੱਚ। ਭਾਰਤ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸਨ? ਪਹਿਲੀ ਸੀਐਮ ਮਹਿਲਾ ਕੌਣ ਸਨ ਭਾਰਤ ਦੇ? ਹਾਂਜੀ, ਸਟੇਟ ਦੱਸਦਾ, ਸਟੇਟ ਹੈਗੀ ਯੂਪੀ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਸੁਚੇਤਾ ਕ੍ਰਿਪਲਾਨੀ ਪਹਿਲੀ ਮਹਿਲਾ ਮੁੱਖ ਮੰਤਰੀ ਸਨ। ਡੀ ਅੱਠਵਾਂ ਕੁਐਸਚਨ, ਭਾਰਤੀ ਪੁਲਾੜ ਵਿੱਚ ਜਾਣ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, ਪਹਿਲੇ ਭਾਰਤੀ ਕੌਣ ਸਨ ਜੋ ਸਪੇਸ ਵਿੱਚ ਗਏ ਸਨ? ਹਾਂਜੀ, ਡੀ ਆਪਸ਼ਨ ਰਕੇਸ਼ ਸ਼ਰਮਾ। ਨੌਵਾਂ ਕੁਐਸਚਨ, ਭਾਰਤ ਦੇ ਪਹਿਲੇ ਚੋਣ commissioner, Chief Election Commission of India ਕੌਣ ਸਨ? ਪਹਿਲੇ ਫਸਟ ਕੌਣ ਸਨ? ਹਾਂਜੀ, ਡੀ ਆਪਸ਼ਨ ਸੁਕਮਾਰ ਸੇਨ। ਸੁਕਮਾਰ ਸੇਨ ਪਹਿਲੇ ਆਪਣੇ ਚੀਫ ਇਲੈਕਸ਼ਨ ਕਮਿਸ਼ਨ ਸਨ।
10ਵਾਂ ਪ੍ਰਸ਼ਨ, ਭਾਰਤ ਰਤਨ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਸੀ? ਹਾਂਜੀ, ਪਹਿਲਾ ਵਿਅਕਤੀ ਕੌਣ ਜਿਹਨੂੰ ਭਾਰਤ ਰਤਨ ਮਿਲਿਆ? A option doctor Sarvepalli Radhakrishnan, B CV Raman, C option C Rajagopalachari ਜਾਂ ਡੀ ਉਪਰੋਕਤ ਸਾਰੇ। ਹਾਂਜੀ, ਕਰੈਕਟ ਆਨਸਰ ਡੀ ਉਪਰੋਕਤ ਸਾਰੇ। ਤਿੰਨਾਂ ਨੂੰ 1954 ਦੇ ਵਿੱਚ ਭਾਰਤ ਰਤਨ ਦਿੱਤਾ ਗਿਆ ਸੀ। ਨੈਕਸਟ ਕੁਐਸਚਨ ਦੇਖਦੇ ਹਾਂ। ਸੁਤੰਤਰ ਭਾਰਤ ਦੇ ਪਹਿਲੇ ਵਿਦੇਸ਼ ਮੰਤਰੀ, ਹਾਂਜੀ, ਫੋਰਨ ਮਿਨਿਸਟਰ ਕੌਣ ਸਨ ਆਪਣੇ ਪਹਿਲੇ, ਜਦੋਂ ਆਪਣਾ ਦੇਸ਼ ਆਜ਼ਾਦ ਹੋ ਗਿਆ ਸੀਗਾ? ਹਾਂਜੀ, ਏ ਆਪਸ਼ਨ ਪੰਡਿਤ ਜਵਾਹਰ ਲਾਲ ਨਹਿਰੂ। ਜਵਾਹਰ ਲਾਲ ਨਹਿਰੂ ਆਪਣੇ ਪ੍ਰਾਈਮ ਮਿਨਿਸਟਰ ਵੀ ਸਨ ਅਤੇ ਨਾਲ ਫੋਰਨ ਮਿਨਿਸਟਰ ਦਾ ਵੀ ਇਹਨਾਂ ਨੇ ਆਪਣੇ ਕੋਲ ਅਹੁਦਾ ਰੱਖਿਆ ਸੀਗਾ। 1947 ਤੋਂ ਲੈ ਕੇ ਜਦੋਂ ਤੱਕ ਡੈਥ ਹੁੰਦੀ ਹੈ 1964 ਤੱਕ ਇਹ ਰਹਿੰਦੇ ਨੇ PM। Bharat ਦੀ ਪਹਿਲੀ ਮਹਿਲਾ ਰਾਜਪਾਲ ਜਾਂ ਗਵਰਨਰ ਕੌਣ ਸਨ? ਹਾਂਜੀ, ਪਹਿਲੀ ਮਹਿਲਾ ਗਵਰਨਰ ਕੌਣ ਸਨ ਭਾਰਤ ਦੇ? ਇਹ ਵੀ ਯੂਪੀ ਸਟੇਟ ਦੇ ਬਣੇ ਸਨ। ਹਾਂਜੀ, ਕਰੈਕਟ ਆਨਸਰ ਹੈ ਬੀ ਆਪਸ਼ਨ ਸਰੋਜਨੀ ਨਾਇਡੂ। ਸਰੋਜਨੀ ਨਾਇਡੂ ਪਹਿਲੇ ਆਪਣੇ ਰਾਜਪਾਲ ਬਣੇ ਸਨ ਕਿਸੇ ਸਟੇਟ ਦੇ ਮਹਿਲਾ। ਨੈਕਸਟ, ਲੋਕ ਸਭਾ ਦੇ ਪਹਿਲੇ ਸਪੀਕਰ, ਸਪੀਕਰ ਆਫ ਲੋਕ ਸਭਾ ਕੌਣ ਸਨ? ਹਾਂਜੀ, ਫਸਟ ਸਪੀਕਰ ਕੌਣ ਸੀ ਲੋਕ ਸਭਾ ਦਾ? ਪੇਪਰ 'ਚ ਬਹੁਤ ਵਾਰ ਕੁਐਸਚਨ ਆਇਆ ਇਹ। ਹਾਂਜੀ, ਸੀ ਆਪਸ਼ਨ ਗਣੇਸ਼ ਵਾਸੂਦੇਵ ਮਾਲਵੰਕਰ, ਇਹ ਆਪਾਂ ਜੀ ਬੀ ਮਾਲਵੰਕਰ ਬੋਲਦੇ ਹਾਂ। ਨੈਕਸਟ, ਇੰਗਲਿਸ਼ ਚੈਨਲ ਤੈਰ ਕੇ ਪਾਰ ਕਰਨ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, ਪਹਿਲਾ ਭਾਰਤੀ ਕੌਣ ਸੀ ਜਿਹਨੇ ਇੰਗਲਿਸ਼ ਚੈਨਲ ਪਾਰ ਕੀਤਾ? ਇੰਗਲਿਸ਼ ਚੈਨਲ ਕਿੱਥੇ? ਇੰਗਲੈਂਡ ਦੇ ਕੋਲ ਹੈ। ਤਾਂ ਸੀ ਆਪਸ਼ਨ ਮਿਹਿਰ ਸੇਨ। ਲਾਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਉਪ ਪ੍ਰਧਾਨ ਮੰਤਰੀ, ਡਿਪਟੀ ਪ੍ਰਾਈਮ ਮਿਨਿਸਟਰ ਕੌਣ ਸੀ? ਵੈਸੇ ਤਾਂ ਡਿਪਟੀ ਪ੍ਰਾਈਮ ਮਿਨਿਸਟਰ ਦੀ ਇੱਕ ਪੋਸਟ ਹੁੰਦੀ ਨਹੀਂ, ਪਰ ਕੁਐਸਚਨ ਬਣ ਗਿਆ ਫਿਰ ਵੀ। ਹਾਂਜੀ, ਕੌਣ ਸੀ? ਬੀ ਆਪਸ਼ਨ ਸਰਦਾਰ ਵੱਲਭ ਭਾਈ ਪਟੇਲ ਆਪਣੇ ਪਹਿਲੇ ਡਿਪਟੀ ਪ੍ਰਾਈਮ ਮਿਨਿਸਟਰ ਸਨ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।